ਗੰਢੇ ਲੋ, ਭਿੰਡੀਆਂ ਤੋਰੀਆਂ ਲੋ ਭਾਈ। ਲੋ ਗੰਢੇ ਲੋ, ਭਿੰਡੀਆਂ ਤੋਰੀਆਂ ਲੋ ਭਾਈ।
ਉਹ ਵਧਾਈਆਂ ਬਈ, ਸ਼ਾਇਦ ਤੈਨੂੰ ਲੱਗਦਾ ਕਰੋਨਾ ਖਤਮ ਹੋ ਗਿਆ।
ਉਹ ਕਿੱਥੇ ਸਰਦਾਰ ਜੀ, ਮੈਨੂੰ ਲੱਗਦਾ ਤੁਸੀਂ ਖਬਰਾਂ ਨਹੀਂ ਪੜ੍ਹਦੇ। ਕਰੋਨਾ ਦੇ ਕੇਸ ਤਾਂ ਅੱਗੇ ਨਾਲੋਂ ਜ਼ਿਆਦਾ ਵੱਧ ਗਏ ਆ।
ਅੱਛਾ, ਤਾਂ ਮਤਲਬ ਤੈਨੂੰ ਪਤਾ ਵੀ ਕਰੋਨਾ ਦੇ ਕੇਸ ਬਹੁਤ ਵਧੀ ਜਾਂਦੇ ਆ, ਤਾਈਓ ਤੇਰਾ ਚੌਥਾ ਪੰਜਵਾਂ ਗੇੜਾ ਹਨਾ।
ਕੀ ਕਰੀਏ ਸਰਦਾਰ ਜੀ, ਜੇ ਕੰਮ ਨਾ ਕੀਤਾ ਤਾਂ ਖਾਵਾਂਗੇ ਕਿੱਥੋਂ? ਕਰੋਨਾ ਨਾ ਮਰੀਏ ਚਾਹੇ ਨਾ ਮਰੀਏ, ਭੁੱਖ ਨਾਲ ਗਰੀਬ ਬੰਦਾ ਜ਼ਰੂਰ ਮਰ ਜੂ।
ਉਹ ਮੈਂ ਤੇਰੀ ਗੱਲ ਚੰਗੀ ਤਰ੍ਹਾਂ ਸਮਝਦਾ ਵੀ ਤੁਹਾਡਾ ਕੰਮ ਬਹੁਤ ਜ਼ਰੂਰੀ ਆ, ਪਰ ਸਾਵਧਾਨੀ ਵੀ ਤਾਂ ਜ਼ਰੂਰੀ ਆ ਵੀਰ। ਉਹ ਨਾਲੇ ਜੇ ਜਾਨ ਆ ਤਾਂ ਜਹਾਨ ਆ। ਤੇ ਇੱਕ ਗੱਲ ਹੋਰ ਆ, ਜੇ ਤੂੰ ਵਾਰ-ਵਾਰ ਗਲੀ 'ਚ ਗੇੜੇ ਕੱਢੀ ਗਿਆ ਨਾ, ਉਹ ਗਾਹਕ ਦਾ ਤਾਂ ਪਤਾ ਨਹੀਂ, ਪਰ ਕਰੋਨਾ ਤੇਰੇ ਕੋਲੇ ਆਪ ਚੱਲ ਕੇ ਆਊਗਾ।
ਇੱਕ ਗੱਲ ਤਾਂ ਪੱਕੀ ਆ ਸਰਦਾਰ ਜੀ, ਕਰੋਨਾ ਸਾਡੇ ਵਰਗੇ ਗਰੀਬ ਲੋਕਾਂ ਕੋਲ ਆਉਂਦਾ, ਤੁਹਾਡੇ ਵਰਗੇ ਅਮੀਰ ਲੋਕਾਂ ਕੋਲ ਨਹੀਂ। ਤੁਹਾਡੇ ਕੋਲੇ ਤਾਂ ਬੈੱਡ ਵੀ ਆ, ਤੁਹਾਨੂੰ ਆਕਸੀਜਨ ਦੇ ਸਿਲੰਡਰ ਵੀ ਮਿਲ ਜਾਂਦੇ ਆ, ਸਾਡੇ ਕੋਲੇ ਕੀ ਆ?
ਉਹ ਹਾਂ ਹਾਂ, ਉਹ ਕਰੋਨਾ ਨੇ ਤਾਂ ਲਿਸਟ ਬਣਾਈ ਆ ਵੀ ਆਹ ਬੰਦੇ ਕੋਲੇ ਜਾਣਾ ਤੇ ਆਹ ਬੰਦੇ ਕੋਲੇ ਨਹੀਂ ਜਾਣਾ। ਉਹ ਯਾਰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਮੈਨੂੰ ਲੱਗਦਾ ਤੈਨੂੰ ਇਹ ਨਹੀਂ ਪਤਾ ਵੀ ਮੈਂ ਜੋ ਬੋਲੀ ਜਾਂਦਾ ਸਿਰਫ ਔਰ ਸਿਰਫ ਤੇਰੀ ਭਲਾਈ ਲਈ ਕਹਿਣਾ।
ਸੇਫਟੀ ਦੀ ਲਿਸਟ ਤਾਂ ਸਰਦਾਰ ਜੀ ਅਸੀਂ ਵੀ ਬਣਾਈ ਹੋਈ ਆ। ਇੱਧਰ ਦੇਖੋ ਮਾਸਕ ਤੇ ਆ ਸੈਨੀਟਾਈਜ਼ਰ।
ਅੱਛਾ, ਤੇ ਆਹ ਸੋਸ਼ਲ ਡਿਸਟੈਂਸ ਕੌਣ ਬਣਾਊਗਾ?
ਉਹ ਛੱਡੋ ਸਰਦਾਰ ਜੀ, ਪਹਿਲਾਂ ਆਪਦੇ ਘਰੇ ਧਿਆਨ ਦਿਓ, ਆਪਦੇ ਬਾਪੂ ਜੀ ਨੂੰ ਸਮਝਾਓ। ਬਾਪੂ ਜੀ, ਤੁਹਾਡਾ ਮਾਸਕ ਕਿੱਥੇ ਆ?
ਮਾਸਕ ਮੈਥੋਂ ਨਹੀਂ ਪੈਂਦਾ ਪੁੰਦਾ ਮਾਸਕ, ਤੁਸੀਂ ਪਾਇਆ ਕਰੋ ਮਾਸਕ ਮੂਸਕ।
ਉਹ ਅੰਕਲ ਜੀ, ਜੇ ਕਰੋਨਾ ਕਰੂਨਾ ਹੋ ਗਿਆ ਨਾ, ਪਛਤਾਓਗੇ ਬਹੁਤ।
ਉਹ ਭਰਾਵਾ, ਕਿਹੜਾ ਕਰੋਨਾ? ਇਹ ਤਾਂ ਚੈਨ ਵਾਲਿਆਂ ਦੀ ਚਾਲ ਆ। ਤੂੰ ਦੱਸ ਭਲਾ, ਚਾਮ ਚੜੈਕ ਦਾ ਸੂਪ ਪੀ ਕੇ ਕੋਈ ਬਿਮਾਰ ਹੋਇਆ? ਇਹ ਤਾਂ 5G ਦੀ ਟੈਸਟਿੰਗ ਚੱਲਦੀ ਪਈ ਆ।
ਉਹ ਡੈਡੀ ਜੀ, ਇੱਧਰੋਂ ਇੱਕ ਮਿੰਟ ਅੰਦਰ।
ਇੱਕ ਮਿੰਟ ਆਇਆ ਪੁੱਤ, ਆਇਆ ਆਇਆ। ਸਮਝ ਗਿਆ ਕਿ ਨਹੀਂ? ਇਹ ਸਭ ਭੇਡ ਚਾਲ ਆ, ਸਭ ਝੂਠ ਆ, ਉਹ ਚੈਨ ਵਾਲਿਆਂ ਦੀ ਚਾਲ ਆ। ਅੱਜ ਕੱਲ ਦੇ ਜਵਾਕ WhatsApp ਤੇ ਪੜ੍ਹਦੇ ਹੀ ਨਹੀਂ ਕੁਝ ਯਾਰ।
ਡੈਡੀ ਜੀ, ਇੱਧਰ ਆਓ ਅੰਦਰ, ਅੰਦਰ ਆਓ ਅੰਦਰ ਤੁਸੀਂ।
ਓਏ ਆ ਗਿਆ।
ਕੁਛ ਨਹੀਂ ਹਾਲ ਯਾਰ, ਪਤਾ ਨਹੀਂ ਕਿਹੋ ਜਿਹੇ ਬੰਦੇ ਆ। ਆਲੂ ਲਓ।
ਡੈਡੀ ਜੀ, ਤੁਹਾਨੂੰ ਕਿੰਨੀ ਵਾਰ ਆਖਿਆ ਵੀ ਮਾਸਕ ਤੋਂ ਬਿਨਾਂ ਬਾਹਰ ਨਾ ਜਾਇਆ ਕਰੋ।
ਉਹ ਕੀ ਯਾਰ, ਕੁਝ ਨਹੀਂ ਹੁੰਦਾ ਮਾਸਕ ਤੋਂ ਬਿਨਾ।
ਡੈਡੀ ਜੀ, ਕਰੋਨਾ ਤੋਂ ਬਚ ਕੇ ਤੇ ਡਰ ਕੇ ਰਹੋ, ਮਿਹਨਤ ਵਾਲੀ ਗੱਲ ਹੀ ਆ।
ਉਹ ਡਰ ਕਿਹੜੀ ਚੀਜ਼ ਦਾ? ਮੈਂ ਤੈਨੂੰ ਕਿਹਾ ਨਾ, ਜੇ ਮੈਨੂੰ ਕਰੋਨਾ ਹੋ ਵੀ ਗਿਆ ਤੂੰ ਟੈਨਸ਼ਨ ਨਾ ਲੈ। ਮੈਂ WhatsApp ਤੇ ਦੇਖਿਆ, ਨਿੰਬੂ ਦੀਆਂ ਦੋ ਬੂੰਦਾਂ ਨੱਕ 'ਚ ਪਾਓ ਤੇ ਕਰੋਨਾ ਝੱਟ ਬਾਹਰ। ਉਹ ਨਾਲੇ ਮੈਂ ਤਾਂ ਨਿੰਬੂ ਲੈਣ ਗਿਆ ਸੀ, ਨਿੰਬੂ ਵੀ ਨਹੀਂ ਲੈਣ ਦਿੱਤੇ ਮੈਨੂੰ।
ਮੈਨੂੰ ਲੱਗਦਾ ਨਾ ਸਭ ਤੋਂ ਪਹਿਲਾਂ ਮੈਨੂੰ ਤੁਹਾਡਾ ਫੋਨ ਖੋਹਣਾ ਪੈਣਾ ਤੇ ਇਹਦੇ 'ਚੋਂ ਆਹ WhatsApp delete ਕਰਨਾ ਪੈਣਾ ਵਾ।
ਆ 90 ਮਾਡਲ ਵਾਲੇ ਵੀ ਨਾ ਬਾਹਲੇ ਡਰਪੋਕ ਆ ਧਰਮ ਨਾਲ, ਐਵੇਂ ਕਰੋਨਾ ਨੂੰ ਹਊਆ ਬਣਾਈ ਫਿਰਦੇ ਆ।
ਹਾਂ, ਬਣਾਇਆ ਹੋਊਗਾ, ਕਿਉਂਕਿ ਹਊਆ ਹੈ ਡੈਡੀ ਜੀ। ਆ ਰੋਜ਼ ਹਜ਼ਾਰਾਂ ਲੋਕਾਂ ਦੀ ਮੌਤ ਹੋ ਰਹੀ ਆ ਤੇ ਲੱਖਾਂ ਕੇਸ ਨਵੇਂ ਆ ਰਹੇ ਆ, ਪਰ ਤੁਸੀਂ ਪਤਾ ਨਹੀਂ ਕਿਹੜੀਆਂ ਘਟੀਆਂ ਘਟੀਆਂ ਖਬਰਾਂ ਤੇ ਧਿਆਨ ਦਿੰਦੇ ਰਹਿੰਦੇ ਆ। ਤੁਹਾਨੂੰ ਤਾਂ ਇਹ ਸਭ ਮਜ਼ਾਕ ਲੱਗ ਰਿਹਾ।
ਅੰਕਲ ਜੀ, ਏਸੀ ਰਿਪੇਅਰ ਕਰਤਾ। ਨਾਲੇ ਵਰਨ ਵੀਰੇ, ਤੂੰ ਕਿਉਂ ਟੈਨਸ਼ਨ ਲਈ ਜਾਂਦਾ? ਕਰੋਨਾ ਤਾਂ ਇੱਕ ਅਫਵਾਹ ਵਾ।
ਵਾਹ ਬਈ ਵਾਹ, ਆ ਗਲ 'ਚ ਚੈਨ ਹੀ ਬੜੀ ਸੋਹਣੀ ਪਾਈ ਆ।
ਆ ਚੈਨ ਥੋੜੀ ਬਾਈ, ਮਾਸਕ ਆ।
ਉਹ ਜੇ ਤੈਨੂੰ ਪਤਾ ਵੀ ਇਹ ਮਾਸਕ ਆ ਤੇ ਇਹਨੂੰ ਗਲ 'ਚ ਕਿਉਂ ਲਟਕਾਈ ਫਿਰਦਾ? ਉਹ ਇਹਨੂੰ ਲਾਉਣ ਵਾਲੀ ਜਗ੍ਹਾ ਤੇ ਲਾ, ਆ ਨੱਕ ਤੇ ਮੂੰਹ ਢਾਹ ਕੇ ਦੇਣਾ।
ਬਾਈ, ਕਰੋਨੇ ਦੇ ਟੀਕੇ ਪਤਾ ਮੈਂ ਬਲੈਕ 'ਚ ਵੇਚਦਾ ਵਾਂ। ਆਕਸੀਜਨ ਦੀ ਨਾਲ ਡਿਮਾਂਡ ਪਤਾ ਕਿੰਨੀ ਆ? 1500 ਦਾ ਸਿਲੰਡਰ ਲੈ ਕੇ ਮੈਂ 15,000 ਦਾ ਵੇਚਦਾ।
ਅੱਛਾ, ਕਿੱਥੇ ਕਰਦਾ ਸਿਲੰਡਰ ਬਲੈਕ? ਨੰਬਰ ਹੈ ਤੇਰੇ ਕੋਲ ਕੀ? ਵਰਨ ਮੈਂ ਕਹਿੰਦਾ ਆਪਾਂ ਵੀ ਦੋ ਤਿੰਨ ਸਿਲੰਡਰ ਖਰੀਦ ਲੈਨੇ ਆ। ਨਾਲੇ ਤੂੰ ਆ ਫੇਸਬੁੱਕ ਤੇ ਵਾਧੂ ਸੇਵਾ ਕਰਦਾ, ਕਿਸੇ ਨੂੰ ਬੈੱਡ ਦਵਾ ਕੇ, ਕਿਸੇ ਨੂੰ ਆਕਸੀਜਨ ਦਵਾ ਕੇ, ਕਿੰਨੀ ਸੇਵਾ ਕਰਦਾ। ਮੈਂ ਕਹਿੰਦਾ ਵਧੀਆ ਮੌਕਾ ਹੁਣ, ਵਾਧੂ ਪੈਸੇ ਕਮਾਵਾਂਗੇ, ਚਾਂਦੀ ਆ ਹੁਣ।
ਉਹ ਸ਼ਰਮ ਕਰੋ, ਇਨਸਾਨੀਅਤ ਦੇ ਨਾਂ ਤੇ ਹੀ ਸ਼ਰਮ ਕਰ ਲਓ, ਉਹ ਹੋਰ ਨਹੀਂ ਤਾਂ ਰੱਬ ਤੋਂ ਹੀ ਡਰ ਜਾਓ।
ਉਹ ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਲੱਗਦੀ, ਤੈਨੂੰ ਡਰ ਕਿਉਂ ਲੱਗ ਰਿਹਾ?
ਡਰ ਲੱਗ ਰਿਹਾ ਏ ਵਰੁਣ, ਕਿਉਂਕਿ ਡਰਨ ਵਾਲੀ ਗੱਲ ਹੈ।
ਅਰਸ਼, ਇਹੀ ਗੱਲ ਤਾਂ ਲੋਕ ਸਮਝ ਨਹੀਂ ਰਹੇ। ਉਹ ਯਾਰ ਲੋਕਾਂ ਨੂੰ ਛੱਡ, ਮੇਰੇ ਡੈਡੀ ਜੀ ਨਹੀਂ ਕੁਛ ਸਮਝ ਰਹੇ। ਉੱਪਰੋਂ ਆ WhatsApp university ਤੋਂ ਡਿਗਰੀ ਕਰੀ ਬੈਠੇ ਆ, ਲੋਕਾਂ ਨੂੰ ਕਰੋਨਾ ਦੇ ਨਵੇਂ ਨਵੇਂ ਤਰੀਕੇ ਦੱਸੀ ਜਾਂਦੇ ਆ। ਤੇ ਕਿਸੇ ਨੂੰ ਕਹਿਣਗੇ ਕੱਚੀ ਮੂਲੀ ਖਾ ਲਓ, ਕਿਸੇ ਨੂੰ ਕਹਿਣਗੇ ਨੱਕ 'ਚ ਨਿੰਬੂ ਦੀਆਂ ਬੂੰਦਾਂ ਪਾ ਲਓ। ਕੱਲ੍ਹ ਮੇਰੇ ਇੱਕ ਕਾਲਜ ਫਰੈਂਡ ਦੀ ਕਾਲ ਆਈ, ਰਵੀ ਨਹੀਂ ਸੀ ਜਗਰਾਵਾਂ ਵਾਲਾ,
ਰਵੀ?
2018 'ਚ ਮੇਰਾ ਬੈਚਮੇਟ ਸੀ।
ਓ ਅੱਛਾ ਅੱਛਾ।
ਉਹਦੀ ਮੰਮੀ ਦਾ ਦੇਹਾਂਤ ਹੋ ਗਿਆ। ਆਪਦੀ ਮਾਂ ਨੂੰ ਆਖਰੀ ਵਾਰ ਮਿਲਣਾ ਤਾਂ ਦੂਰ, ਡੈੱਡ ਬੋਡੀ ਤੱਕ ਨਹੀਂ ਦੇਖ ਸਕਿਆ। ਜਿਹਦੇ 'ਤੇ ਬੀਤ ਰਹੀ ਆ ਨਾ, ਬਸ ਉਹਨੂੰ ਹੀ ਪਤਾ।
ਪਰ ਅਰਸ਼, ਤੈਨੂੰ ਪਤਾ ਹਜੇ ਵੀ ਕੁਝ ਲੋਕ ਕਰੋਨਾ ਦੇ ਨਾਂ ਤੇ ਧੰਦਾ ਕਰ ਰਹੇ ਆ। ਉਹ ਯਾਰ ਆਕਸੀਜਨ ਸਿਲੰਡਰ ਤੇ ਸਕੈਮ, ਵੈਕਸੀਨ ਤੇ ਸਕੈਮ, ਇਹ ਲੋਕਾਂ ਦੇ ਵਿੱਚੋਂ ਨਾ ਇਨਸਾਨੀਅਤ ਨਾਂ ਦੀ ਚੀਜ਼ ਬਿਲਕੁਲ ਹੀ ਮਰ ਗਈ ਆ।
ਵਰੁਣ, ਤੂੰ ਟੈਨਸ਼ਨ ਨਾ ਲੈ, ਪਰ ਕੇਸਿਸ ਵੀ ਵੱਧਦੇ ਜਾ ਰਹੇ ਨੇ। ਮੈਂ ਤਾਂ ਆਪ 24 ਘੰਟਿਆਂ ਤੋਂ ਨਹੀਂ ਸੁੱਤੀ। ਉੱਪਰੋਂ ਸਿਰ ਦਰਦ ਵੀ ਬਹੁਤ ਹੋ ਰਿਹਾ ਹੈ।
ਮੈਨੂੰ ਲੱਗਦਾ ਤੈਨੂੰ ਆਰਾਮ ਕਰਨ ਦੀ ਬਹੁਤ ਲੋੜ ਆ। ਤੂੰ ਹੈਡ ਔਨ ਕਰ ਤੇ ਸੌਂ ਜਾ।
ਰੱਬ ਦਾ ਦਰਜਾ ਦਿੰਦੇ ਨੇ ਲੋਕ ਡਾਕਟਰਾਂ ਨੂੰ। ਜੇ ਅੱਜ ਹੈੱਡ ਡਾਊਨ ਕਰਕੇ ਸੌਂ ਗਈ ਤਾਂ ਕੱਲ੍ਹ ਨੂੰ ਇਸ ਹਸਪੀਟਲ ਵਿੱਚ ਸਿਰ ਉੱਚਾ ਕਰਕੇ ਨਹੀਂ ਤੁਰ ਸਕਦੀ।
Thank you Arsh. ਹਜੇ ਵੀ ਤੇਰੇ ਵਰਗੇ ਡਾਕਟਰਾਂ ਤੇ ਕੁਛ ਚੰਗੇ ਲੋਕਾਂ ਦੇ ਕਰਕੇ ਇੱਕ ਉਮੀਦ ਜਿਹੀ ਆ ਵੀ ਆਪਾਂ ਇਸ ਬਿਮਾਰੀ ਤੋਂ ਜ਼ਰੂਰ ਜਿੱਤਾਂਗੇ। ਮੈਂ ਕਰਦਾ ਬਾਅਦ 'ਚ ਤੈਨੂੰ।
ਉਹ ਇੱਕ ਮਿੰਟ ਯਾਰ, ਮੇਰੀ ਗੱਲ ਸੁਣ, ਤੂੰ ਕਿਉਂ ਟੈਨਸ਼ਨ ਲਈ ਆ?
ਟੈਨਸ਼ਨ ਵਾਲੀ ਗੱਲ ਹੈ ਅੰਕਲ ਜੀ, ਮੇਰੀ ਮੰਮੀ ਨੂੰ ਕਰੋਨਾ ਹੋਇਆ ਵਾ। ਮੇਰੀ ਮੰਮੀ ਨੂੰ ਆਕਸੀਜਨ ਦੀ ਬਹੁਤ ਲੋੜ ਆ। ਮੇਰੇ ਕੋਲ ਜਿੰਨੇ ਵੀ ਆਕਸੀਜਨ ਦੇ ਸਿਲੰਡਰ ਸੀ, ਸਾਰੇ ਮੈਂ ਬਲੈਕ ਕਰ ਚੁੱਕਿਆ ਵਾਂ।
ਉਹ ਗੈਵੀ ਪੁੱਤ, ਤੈਨੂੰ ਆਕਸੀਜਨ ਸਿਲੰਡਰ ਦੀ ਕੀ ਲੋੜ ਆ? ਤੈਨੂੰ ਦੱਸਿਆ ਤਾਂ ਹੈ, ਇੱਕ ਟੁਕੜਾ ਅਦਰਕ ਦਾ ਲੈ ਤੇ ਸ਼ਹਿਦ ਨਾਲ ਮਿਲਾ ਕੇ ਖਾ ਲਾ।
ਰੱਬ ਦਾ ਵਾਸਤਾ ਅੰਕਲ ਜੀ, ਚੁੱਪ ਹੋ ਜਾਓ। ਕੱਲ੍ਹ ਤੱਕ ਮੈਂ ਵੀ ਇਹਨਾਂ ਘਟੀਆ ਗੱਲਾਂ ਤੇ ਯਕੀਨ ਕਰਦਾ ਸੀ, ਪਰ ਹੁਣ ਮੇਰੇ ਤੇ ਬੀਤ ਰਹੀ ਆ, ਮੈਨੂੰ ਪਤਾ ਲੱਗ ਰਿਹਾ ਵੀ ਜਿਵੇਂ ਕਰਾਂਗੇ ਉਵੇਂ ਹੀ ਭਰਾਂਗੇ।
ਉਹ ਗੈਵੀ ਪੁੱਤ, ਗੈਵੀ।
ਆਪਦੀ ਪੀੜ੍ਹੀ ਥੱਲੇ ਸੋਟਾ ਮਾਰਦੇ ਨਹੀਂ, ਆ ਜਾਂਦੇ ਆ ਦੂਜਿਆਂ ਨੂੰ ਗਿਆਨ ਦੇਣ।
ਅੱਛਾ, ਇੱਕ ਮਿੰਟ ਦੇ ਮੈਨੂੰ।
ਸਰਦਾਰ ਜੀ, ਵੈਕਸੀਨ ਨਾਲ ਤਾਂ ਭੋਰਾ ਦਰਦ ਨਹੀਂ ਹੋਇਆ, ਮੈਂ ਤਾਂ ਐਵੇਂ ਬਿਨਾਂ ਵਜ੍ਹਾ ਹੀ ਘਬਰਾਈ ਜਾਂਦਾ ਸੀ।
ਮੈਂ ਤੇਰਾ ਨੰਬਰ ਆਪਣੇ ਪਿੰਡ ਵਾਲੇ WhatsApp group 'ਚ ਵੀ ਪਾਤਾ। ਹੁਣ ਜਿਹਨੂੰ ਵੀ ਸਬਜ਼ੀ ਦੀ ਲੋੜ ਹੋਈ, ਉਹ ਆਪੇ ਤੈਨੂੰ ਫੋਨ ਕਰ ਲੂਗਾ।
ਅੱਛਾ ਬਾਈ ਜੀ, ਮੇਰਾ ਫੋਨ ਤਾਂ ਹੀ ਵਾਰ-ਵਾਰ ਵੱਜੀ ਜਾਂਦਾ। ਹਜੇ ਤਾਂ ਮੈਂ ਤੁਹਾਡੇ ਘਰੇ ਜਾ ਕੇ ਤੁਹਾਡੇ ਡੈਡੀ ਜੀ ਤੋਂ ਮਾਫੀ ਵੀ ਮੰਗਣੀ ਆ।
ਤੂੰ ਥੋੜਾ ਜਿਹਾ ਲੇਟ ਹੋ ਗਿਆ ਵੀਰ, ਚੱਲ ਆ ਜਾ।
10 ਦਿਨ ਪਹਿਲਾਂ ਕੋਵਿਡ ਕਰਕੇ ਇਹਨਾਂ ਦੇ ਫਾਦਰ ਦੀ ਡੈਥ ਹੋ ਗਈ।
ਸੜਕਾਂ ਕੰਢੇ ਲਾਸ਼ਾਂ ਪਈਆਂ, ਘਰਦੇ ਛੱਡ ਕੇ ਘਰਦਿਆਂ ਨੂੰ। ਮਾੜੇ ਸਮੇਂ ਨੇ ਘਰੇ ਬਿਠਾਤਾ, ਚੰਗੇ ਭਲੇ ਕੰਮ ਕਰਦਿਆਂ ਨੂੰ। ਜੋ ਬੰਦੇ ਸੀ ਅੜੀਆਂ ਕਰਦੇ, ਪੱਤਿਆਂ ਵਾਂਗੂ ਝਾੜ ਦਿੱਤੇ। ਐਸੀ ਆਈ ਕਰੋਨਾ ਉਹਨੇ ਕਿੰਨੇ ਹੀ ਘਰ ਉਜਾੜ ਦਿੱਤੇ। ਐਸੀ ਆਈ ਕਰੋਨਾ ਉਹਨੇ ਕਿੰਨੇ ਹੀ ਘਰ ਉਜਾੜ ਦਿੱਤੇ। ਬੰਦਾ ਬੰਦੇ ਦਾ ਵੈਰੀ ਬਣਿਆ, ਵਿਕਦੀ ਚੀਜ਼ ਦੋ ਰੇਟਾਂ ਤੇ। ਰਿਸ਼ਤੇ ਨਾਤੇ ਖਤਮ ਹੋ ਗਏ, ਪੈਸਾ ਖੜ ਗਿਆ ਗੇਟਾਂ ਤੇ। ਕਿਸੇ ਨੂੰ ਸਾਹ ਵੀ ਮੁੱਲ ਨਹੀਂ ਮਿਲਦੇ, ਕਿਸੇ ਨੇ ਕਰ ਵਪਾਰ ਦਿੱਤੇ। ਐਸੀ ਆਈ ਕਰੋਨਾ ਉਹਨੇ ਕਿੰਨੇ ਹੀ ਘਰ ਉਜਾੜ ਦਿੱਤੇ। ਐਸੀ ਆਈ ਕਰੋਨਾ ਉਹਨੇ ਕਿੰਨੇ ਹੀ ਘਰ ਉਜਾੜ ਦਿੱਤੇ।
ਹਰ ਰੋਜ਼ ਅਸੀਂ ਕਿਸੇ ਆਪਣੇ ਨੂੰ ਗਵਾ ਰਹੇ ਹਾਂ। ਮੈਂ ਇਹੀ ਸੋਚਦਾ ਹਾਂ ਕਿ ਕਾਸ਼ ਇਹ ਇੱਕ ਸੁਪਨਾ ਹੋਵੇ ਅਤੇ ਕਦੇ ਸੱਚ ਨਾ ਹੋਵੇ। ਪਰ ਸਮੇਂ ਦੀ ਇੱਕ ਖਾਸੀਅਤ ਹੈ, ਉਹ ਚੰਗਾ ਹੋਵੇ ਜਾਂ ਬੁਰਾ, ਪਰ ਗੁਜ਼ਰ ਜ਼ਰੂਰ ਜਾਂਦਾ ਹੈ। ਅਸੀਂ ਆਪਣੇ ਪਰਿਵਾਰਾਂ ਵਿੱਚ ਦੁਬਾਰਾ ਫੇਰ ਖੁਸ਼ੀ ਨਾਲ ਹੱਸਾਂਗੇ ਅਤੇ ਖੇਡਾਂਗੇ। ਉਦੋਂ ਤੱਕ ਆਪਣਿਆਂ ਨਾਲ ਰਹੋ ਅਤੇ ਇੱਕ ਦੂਜੇ ਦੀ ਮਦਦ ਕਰਦੇ ਰਹੋ, ਕਿਉਂਕਿ ਜੇ ਜਾਨ ਹੈ ਤਾਂ ਜਹਾਨ ਹੈ।